ਮਿੱਤਰੋ, ਪਿੰਡ ਘੁੰਮਣ ਖੜੇ ਆ ਬਬਲੀ ਦੇ ਘਰੇ ਤੇ ਬਬਲੀ ਨੂੰ ਨਾ ਅੱਜ ਵਧਾਈਆਂ ਦੇਣੀਆਂ ਆਪਾਂ, ਕਿਉਂਕਿ ਬਬਲੀ ਇੰਟਰਨੈਸ਼ਨਲ ਡੌਨ ਬਣ ਗਿਆ, ਯਾਨੀ ਕਿ ਬਾਹਰ ਟਰਾਲੀਆਂ ਭੇਜਣ ਲੱਗ ਗਿਆ। ਕਿਉਂ ਬਬਲੀ?
ਹਾਂਜੀ ਹਾਂਜੀ ਵੀਰ ਜੀ, ਤੁਹਾਡਾ ਕਰਕੇ ਮਿਹਰਬਾਨੀ ਹੈ ਜੀ।
ਅੱਛਾ, ਧੰਨਵਾਦ ਬਾਈ ਜਿਹੜਾ ਤੂੰ ਇਹ ਚੀਜ਼ ਦਾ ਸਾਨੂੰ ਇੰਨਾ ਮਾਣ ਬਖਸ਼ਿਆ ਹਨਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ।
ਤੇ ਪਹਿਲਾਂ ਆਪਾਂ ਆਹ ਟਰਾਲੀ ਦਿਖਾ ਦਈਏ।
ਹਾਂਜੀ ਹਾਂਜੀ ਵੀਰੇ।
ਤੇ ਕਿੱਥੇ ਚੱਲੀ ਹੈ ਬਬਲੀ ਟਰਾਲੀ ਇਹ?
ਇਹ ਵੀਰ ਜੀ USA ਚੱਲੀ ਹੈ।
USA ਚੱਲੀ ਹੈ, ਦੁਨੀਆ ਦੇ ਸਰਪੰਚ ਦੇਸ਼ 'ਚ ਹੈ।
ਹਾਂਜੀ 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 ਵੀਰੇ।
ਅੱਛਾ, ਤੇ ਕੀ ਹਿਸਾਬ ਕਿਤਾਬ ਹੈ ਫਿਰ ਇਹਦਾ?
ਇਹ ਵੀਰ ਜੀ 11 6 ਦੇ ਵਿੱਚ ਪੀਸ ਹੈ।
ਅੱਛਾ।
11 6 ਦਾ ਪੀਸ ਹੈ ਵੀਰ ਜੀ ਸਾਰਾ।
ਹੂੰ ਹੂੰ
ਤੇ ਇਹਦੀ ਵੀਰ ਨੇ ਆਪਾਂ ਨੂੰ USA ਤੋਂ ਵੀਰ ਨੇ ਤੁਹਾਡੀ ਬਦੌਲਤ ਕਰਕੇ ਹਾਂ ਵੀਡੀਓ ਦੇਖ ਕੇ ਕਾਲ ਕੀਤੀ ਸੀ।
ਵੀਡੀਓ ਦੇਖ ਕੇ ਕਾਲ ਕੀਤੀ ਸੀ। ਅੱਛਾ,
ਇਹਦਾ ਆਰਡਰ ਆਏ ਨੂੰ ਆਪਣੇ ਕੋਲ ਤਕਰੀਬਨ 8ਵੇਂ ਮਹੀਨੇ ਦਾ ਆਰਡਰ ਆਇਆ ਹੋਇਆ।
8ਵੇਂ ਮਹੀਨੇ ਦਾ ਆਰਡਰ ਆਇਆ ਹੋਇਆ।
ਹਾਂਜੀ ਹਾਂਜੀ ਵੀਰੇ, 8ਵੇਂ ਮਹੀਨੇ ਦਾ ਆਰਡਰ ਆਇਆ ਹੋਇਆ ਵੀਰੇ। ਐ ਮੰਨ ਕੇ ਚੱਲੋ ਵੀ 2 ਮਹੀਨੇ ਬੰਨ ਤੇ ਖਾ ਗਈ ਕੱਲੀ ਟਰਾਲੀ।
2 ਮਹੀਨੇ ਬੰਨ ਤੇ ਖਾ ਗਈ, ਕਿਉਂਕਿ ਇੱਧਰ ਆ ਕੇ ਦਿਖਾਈ ਅਮਰਤ, ਲਾਈਟਾਂ ਲੂਟਾਂ ਲਾ ਕੇ ਤੇ ਪੂਰਾ ਫੁੱਲ ਡੈਕੋਰੇਟ ਕਰਕੇ ਬਣਾਈ ਹੋਈ ਟਰਾਲੀ ਹੈ ਹਨਾ।
ਹਾਂ ਹੂੰ ਹਾਂਜੀ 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 ਵੀਰ ਜੀ, ਹਾਂਜੀ।
ਹੂੰ ਹੂੰ
ਇਹਦਾ ਵੀਰ ਜੀ ਬਾਕੀ ਸਿਰੇ ਗੱਲ ਹੈ ਨਾ, ਸਾਰਾ ਲੇਜ਼ਰ ਕਟਿੰਗ ਦਾ ਬੈੱਡ ਆ ਗਿਆ ਜੀ।
ਅੱਛਾ।
ਠੀਕ ਹੈ ਜੀ, 2.25 ਫੁੱਟ ਬਾੜ ਆ ਗਈ ਵੀਰੇ, 3 ਫੁੱਟ ਉੱਪਰ ਬੈੱਡ ਦੀ।
ਹੂੰ ਅੱਛਾ, ਉਹੀ ਆ ਗਿਆ ਆਪਣੇ ਜਿਵੇਂ ਪੰਜਾਬ ਦੀਆਂ ਟਰਾਲੀਆਂ ਚੱਲਦੀਆਂ।
ਹਾਂ, ਜਿਵੇਂ ਪੰਜਾਬ ਦੀਆਂ ਟਰਾਲੀਆਂ ਚੱਲਦੀਆਂ, ਬਸ ਥੋੜੀਆਂ ਜਿਹੀਆਂ ਚੀਜ਼ਾਂ ਵੱਖਰੀਆਂ ਕਰਤੀਆਂ।
ਹੂੰ ਵੀ ਉਹ ਵੱਖਰੀਆਂ ਕਰਤੀਆਂ।
ਜਿਵੇਂ ਹਾਂ ਲੇਜ਼ਰ ਕਟਿੰਗ ਵਗੈਰਾ ਦਾ ਜੀ ਉਹਨਾਂ ਨੇ ਕਰਾਤਾ ਵੀਰਾਂ ਨੇ।
ਅੱਛਾ ਅੱਛਾ।
ਜਿਵੇਂ ਹੁਣ ਮੰਨ ਕੇ ਚੱਲੋ ਆਹ ਮੰਜਾ ਮੰਜਾ ਲਾਤਾ, ਉਹ ਵੀਰ ਨੇ ਕਿਹਾ, ਕਹਿੰਦਾ ਵੀ ਅਸੀਂ ਆਪ ਬੁਣਨਾ ਇਹ।
ਹੂੰ
ਵਿੱਚ ਲੋ ਹਾਂ, ਵਿੱਚ ਲੋਕ ਕੀ ਕਰਦੇ ਨਾ ਵੀਰੇ, ਇਹ ਜਾਲੀ ਲਾ ਦਿੰਦੇ ਆ।
ਅੱਛਾ, ਇਹ ਬੁੰਨ ਹੈ। ਹੂੰ ਜਾਲੀ ਲੱਗ ਗਈ, ਹਾਂ ਬਹੁਤ ਦੇਖੀ ਜਾਲੀ ਲੱਗੀ ਹੋਈ।
ਹਾਂ ਹਾਂ, ਬਹੁਤ ਤਕਰੀਬਨ ਦੇ ਵਿੱਚ ਮੈਂ ਵੀ ਜਾਲੀ ਲਾਉਣਾਗਾ।
ਅੱਛਾ।
ਤੇ ਅਸੀਂ ਬੁਣਨਾ ਵੀ ਸੀ, ਕਿਸੇ ਕਾਰਨ ਕਰਕੇ ਆਪਣੇ ਮੁੰਡੇ ਦੀ ਥੋੜੀ ਹਾਂ ਉਂਗਲੀ ਕੱਟੀ ਗਈ ਸੀਗੀ ਪਰਸੋਂ, ਉਹਦਾ ਕਾਰਨ ਇਹ ਰਹਿ ਗਿਆ।
ਹੂੰ ਦੱਸਿਆ ਹੀ ਸੀ ਮੈਨੂੰ, ਹਾਂ ਹਾਂ ਨਾ ਹਾਂ ਹਾਂ।
ਤੇ ਵੀਰ ਨੂੰ ਦੱਸਤਾ, ਉਹ ਕਹਿੰਦਾ ਵੀ ਅਸੀਂ ਆਪੇ ਬੁਣ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਵੀਰੇ।
ਅੱਛਾ ਅੱਛਾ।
ਇਹ ਆਹ ਲਾਈਟਾਂ ਲੂਟਾਂ ਸਾਰੇ ਬਹੁਤ ਬਹੁਤ, ਹਾਂਜੀ ਬਹੁਤ ਸੋਹਣੀ।
ਤੇ ਉਦੋਂ ਬਾਅਦ ਆ ਲਾਈਟਾਂ ਲੂਟਾਂ ਸਾਰਾ ਇਹ ਬਬਲੀ ਬਹੁਤ ਜੁਗਾੜ ਯਾਰ, ਮਹਿੰਗਾ ਹੋਊਗਾ ਇਹ, ਮਤਲਬ ਚੰਗਾ ਪੈਸਾ ਲਾ ਕੇ ਟਰਾਲੀ ਤਿਆਰ ਕਰਵਾਈ ਆ ਬੰਦੇ ਨੇ ਨਾ।
ਹਾਂਜੀ ਵੀਰ ਨੇ, ਤੁਸੀਂ ਐ ਮੰਨ ਕੇ ਚਲੋ ਬਹੁਤ ਸ਼ੌਂਕ ਨਾਲ ਰੀਝ ਨਾਲ ਅਸੀਂ ਵੀ ਤਿਆਰ ਕੀਤੀ ਆ।
ਤੁਸੀਂ ਵੀ ਤਿਆਰ ਕੀਤੀ ਹੈ ਨਾ।
ਹਾਂ, ਬਹੁਤ ਰੀਝ ਨਾਲ ਤਿਆਰ ਕੀਤੀ ਆ ਵੀਰ ਜੀ, ਇਹ ਕੋਈ ਉਹ ਆਮ ਟਰਾਲੀ ਨਹੀਂ ਬਣਾਈ ਸੀ।
ਹੂੰ ਨਵੇਂ ਟਾਇਰ ਪਵਾਤੇ ਹੈ ਨਾ।
ਨਵੇਂ ਟਾਇਰ ਪਾਇਆ ਵੀਰ ਜੀ, ਬਕਰਾਂਤ ਜੇ ਕੇ ਬਕਰਾਂਤ ਦੇ ਆਪਾਂ ਬਿਲਕੁਲ ਨਵੇਂ ਟਾਇਰ।
ਅੱਛਾ, ਬਾਕੀ ਆਹ ਚੀਜ਼ਾਂ ਘੁੰਮਦੀ ਕੰਮ ਬਣਾਤਾ ਯਾਰ, ਜਿਵੇਂ ਜਿਵੇਂ ਉੱਥੋਂ ਦੇ ਲੋਕ ਜਾਂਦੇ ਆ ਨਾ ਹਨਾ।
ਹਾਂ, ਜਿਵੇਂ ਚਾਹੁੰਦੇ ਸੀ। ਹਾਂ, ਇੱਕ ਵੀਰ ਨੇ ਬਸ ਕੱਲੀ ਖੜਾਉਣੀ ਆ, ਕੁਛ ਨਹੀਂ ਕੰਮ ਕਰਨਾ, ਬਸ ਗੇੜਾ ਦੇਣਾ।
ਹਾਂ, ਉਹਨੇ ਤਾਂ ਜਾ ਕੇ ਖੜਾਉਣੀ ਆ ਉੱਥੇ, ਹੋਰ ਉਹਨੇ ਕਿਹੜਾ ਮਿੱਟੀ, ਹਾਂ ਕਿਹੜਾ JCB ਨਾਲ ਲਾਉਣੀ ਆ ਨਾ।
ਉਹ ਬਾਈ ਕਹਿੰਦਾ, ਉਹ ਵੀਰ ਕਹਿੰਦਾ ਬਸ ਮੈਨੂੰ ਕੁਛ ਨਹੀਂ ਕਰਨਾ ਵੀਰੇ, ਤੁਹਾਡੀ ਬਸ ਕਲਾਕਾਰੀ ਤੇ ਤੁਹਾਡੀਆਂ ਗੱਲਾਂ ਬਸ ਮੈਨੂੰ ਉਹ ਕਰਨਾ, ਮੈਂ ਹੋਰ ਸ਼ੌਂਕ ਨਾਲ ਬਸ ਬਣਾ ਕੇ ਖੜਾਉਣੀ ਆ ਬਸ।
ਹਾਂ। ਅੱਛਾ ਅੱਛਾ, ਸ਼ੌਂਕ ਨਾਲ ਬਣਾ ਕੇ ਖੜਾਉਣੀ ਆ ਹਨਾ।
ਆ ਮੈਨੂੰ ਕਹਿੰਦਾ ਐਂ ਹੋ ਗਿਆ ਵੀ ਆਪਣੇ ਏਰੀਆ ਦਾ ਵੀ ਪੰਜਾਬ ਦਾ ਬੰਦਾ ਵੀ ਐਡੀ ਜੀ ਜ਼ਿਆਦਾ ਚੀਜ਼ ਵਧੀਆ ਬਣਾਉਂਦਾ ਵੀ ਆਪਾਂ ਉਹ ਕਰਨਾ।
ਹੂੰ ਅੱਛਾ, ਨਹੀਂ ਸਹੀ, ਬਾਹਰਲੇ ਦੀ ਸਪੋਰਟ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਹੈ ਨਾ।
ਹਾਂਜੀ ਹਾਂ, ਹਾਂਜੀ ਹਾਂਜੀ, ਬਹੁਤ।
ਬਾਕੀ ਅੰਬਰ ਦਾ ਇੱਥੇ ਦੇਖਦੇ ਆ ਕਿ ਕਿੱਡਾ ਘੈਂਟ ਲਿਖਾਇਆ ਕਿ ਜੁੱਤੀ ਝਾੜ ਕੇ ਚੜੀ ਹੈ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਉਹ ਸਾਰਾ ਉਵੇਂ ਹੀ ਆ ਗਿਆ, ਪਿੱਛੇ USA ਦਾ ਆ ਗਿਆ, USA ਆ ਗਿਆ, ਇੱਧਰ ਉੱਧਰ ਸਿੱਧੂ ਮੂਸੇ ਵਾਲਾ ਆ ਗਿਆ, ਇੱਧਰ ਪੰਜਾਬ ਦਾ ਆ ਗਿਆ, ਆਪਣੇ ਦਾ ਮੈਪ ਆ ਗਿਆ ਹਨਾ।
ਹਾਂ, USA ਦਾ ਆ ਗਿਆ ਵੀਰ ਜੀ ਪਿੱਛੋਂ। ਹਾਂਜੀ ਹਾਂਜੀ ਹਾਂਜੀ,
ਬਾਕੀ ਆ ਚੀਜ਼ਾਂ ਆਹ ਤੂੰ ਆਪ ਹੀ ਉਹਨਾਂ ਨੂੰ ਉਹ ਕਰਕੇ ਦਿੱਤੀਆਂ ਕਿ ਉਹਨਾਂ ਨੇ ਆਪ?
ਇਹ ਆਪ ਕਰਕੇ ਦਿੱਤੀਆਂ ਜੀ ਆਪਾਂ। ਉਹਨਾਂ ਨੇ ਵਿਚਾਰਿਆਂ ਨੇ ਕੁਛ ਨਹੀਂ, ਉਹ ਕਹਿੰਦੇ ਵੀ ਆਪ ਇਹ ਟਰਾਲੀ ਆਪਣੇ ਜਿਵੇਂ ਕਹਿ ਦਈਏ ਵੀ ਸਿੱਧੂ ਵੀਰ ਕੋਲੇ ਵੀ ਆ।
ਅੱਛਾ ਹੂੰ ਅੱਛਾ
ਉਹ ਬਾਈ ਨੇ ਬਕਾਇਦਾ ਆਖਿਆ ਵੀ ਸਿੱਧੂ ਵੀਰ ਦੀ ਫੋਟੋ ਲਾਉਣੀ ਆ, ਮੈਂ ਇੱਥੇ ਲਾਉਣਾ ਸੀ ਬਸ।
ਅੱਛਾ ਅੱਛਾ।
ਉਹਨਾਂ ਨੂੰ ਬਕਾਇਦਾ ਉਹ ਕਹਿੰਦੇ ਵੀ ਬਾਜ ਦੀ ਲਵਾਉਣੀ ਆ ਇੱਥੇ।
ਇੱਥੇ ਬਾਜ USA ਹੈ ਨਾ।
ਜਿਵੇਂ ਜਿਵੇਂ ਵੀਰਾਂ ਨੇ ਆਰਡਰ ਕੀਤਾ, ਆਪਾਂ ਉਵੇਂ ਉਵੇਂ ਚੀਜ਼ਾਂ ਲਾਤੀਆਂ ਵੀਰ ਜੀ।
ਹੂੰ ਉਵੇਂ ਉਵੇਂ ਕਰਤਾ ਹਨਾ।
ਹਾਂਜੀ,
ਤੇ ਬਬਲੀ ਫਿਰ ਇਹਦਾ ਕਿੰਨਾ ਕੁ ਖਰਚਾ ਆ ਗਿਆ ਟਰਾਲੀ ਬਣਾਉਣ ਤੇ ਇਸ ਤੇ?
ਇਹਦਾ ਬਾਈ ਤਕਰੀਬਨ 3 ਕੁ ਦੇ ਘਰਾਂ 'ਚ ਪਹੁੰਚ ਗਈ।
3 ਲੱਖ ਦੇ ਘਰਾਂ 'ਚ।
ਹਾਂਜੀ।
ਮਤਲਬ ਡੈਕੋਰੇਸ਼ਨ ਦਾ ਖਰਚਾ ਬਹੁਤ ਲੱਗ,
ਡੈਕੋਰੇਸ਼ਨ ਦਾ ਖਰਚਾ ਵੀਰ ਜੀ ਇਹਦੇ 40,000 ਰੁਪਏ ਡੈਕੋਰੇਸ਼ਨ ਖਾ ਗਈ, 40-50 ਹਜ਼ਾਰ।
40-50 ਹਜ਼ਾਰ ਕੱਲੀ ਡੈਕੋਰੇਸ਼ਨ ਖਾ ਗਈ।
ਬਾਕੀ ਸਿਰੇ 18 ਤੋਂ 20 ਕੁਇੰਟਲ ਦੇ ਵਿੱਚ ਇਹਦਾ weight ਆ ਵੀਰ ਜੀ।
ਅੱਛਾ, ਵਜਨ ਕੰਨੋਂ ਵੀ ਉਹਨਾਂ ਨੇ ਮੰਨ ਲਾ ਵੀ ਮਟੀਰੀਅਲ ਲਵਾਉਣ ਕੰਨੋਂ ਵੀ ਉਹਨਾਂ ਨੇ ਕੋਈ ਤਸੱਲੀ ਉਹ ਨਹੀਂ ਕੀਤੀ ਹੈ ਨਾ?
ਹਾਂਜੀ, ਉਹ 'ਚ ਕੁਛ ਬੰਦੇ ਨੇ ਕਿਰਸੀ ਨਹੀਂ ਕੀਤੀ ਜੀ ਕਿਸੇ ਪਾਸੇ।
ਕਿਰਸ ਨਹੀਂ ਕੀਤੀ ਕਿਸੇ ਤਰ੍ਹਾਂ ਦਾ ਵੀ ਮੰਨ ਲਾ ਵੀ ਇੰਨੀ ਕੁ ਐਂ ਬਣਾ ਦੀ ਅਸੀਂ ਖੜਾਉਣੀ ਹੈ ਹਨਾ, ਵੀ
ਹਾਂਜੀ। ਨਾ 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 ਨਾ, ਕਿਸੇ ਪਾਸੇ ਉਹ ਕਹਿੰਦੇ ਵੀਰ ਗੱਲ ਬਣਾ ਦੇ ਕੋਈ ਰੁਪਈਆਂ ਦੀ।
ਜੱਚ ਕੇ ਪੈਸੇ ਲਾਏ ਆ, ਦਿਲ ਖੋਲ ਕੇ ਪੈਸੇ ਲਾਏ ਆ ਤੇ ਚੀਜ਼ ਤੇ ਫੋਟੋਆਂ ਫੋਟੋਆਂ ਭੇਜ ਪਸੰਦ ਆ ਗਈ ਸੀ।
ਹਾਂਜੀ ਹਾਂਜੀ। ਬਹੁਤ ਕਹਿੰਦੇ ਬਾਈ ਜੀ ਜਿੰਵੇਂ ਤੁਸੀਂ ਫੋਟੋ ਜਿਵੇਂ ਅਸੀਂ ਕਿਹਾ ਸੀ ਉਦੋਂ ਵੀ ਸੋਹਣੀ ਹੈ।
ਉਦੋਂ ਵੀ ਸੋਹਣੀ, ਖੁਸ਼ ਹੋ ਗਏ ਬੰਦੇ, ਕਹਿਣ ਦਾ ਮਤਲਬ ਵੱਡੀ ਗੱਲ ਇਹੀ ਹੈ ਜਿਹੜੇ ਇੰਨਾ ਵਿਸ਼ਵਾਸ ਕਰਕੇ ਅਗਲਾ ਇੰਨੀ ਦੂਰੋਂ ਪੈਸੇ ਭੇਜਦਾ ਜਾਂ ਕੁਝ ਵੀ ਹੈ ਨਾ, ਵੀ ਜਦੋਂ ਉਹਨਾਂ ਦੀ ਤਸੱਲੀ ਨਾ ਹੋਈ ਤੇ ਉਦੋਂ ਫਿਰ ਉਹ ਚੀਜ਼ ਬਣਾਉਣ ਦਾ ਕੋਈ ਸਵਾਦ ਵੀ ਹੈ ਨਹੀਂ ਹਨਾ।
ਉਹ ਬਹੁਤ ਮਨ ਖੁਸ਼ ਹੋ ਗਿਆ ਵੀਰਾਂ ਦਾ। ਹਾਂਜੀ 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 ਹਾਂਜੀ। ਹਾਂ ਹਾਂ ਹਾਂ, ਬਹੁਤ ਵਧੀਆ ਨਾਈਸ ਬੰਦੇ ਆ ਉਹ, ਆਪਾਂ ਨੂੰ ਮਿਲਣ ਵੀ ਆਉਣਗੇ ਬਕਾਇਦਾ ਤੌਰ ਤੇ ਉਹ।
ਅੱਛਾ ਠੀਕ ਹੈ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਕੀ ਨਾਲ ਲੈਂਦੇ ਅੰਦਰ ਮਟੀਰੀਅਲ ਕਿਹੜਾ ਲੱਗਿਆ ਇਹਦੇ?
ਇਹਦੇ ਵੀਰ ਜੀ ਸਾਰਾ ਟਾਟਾ ਦਾ ਲੱਗਿਆ ਜੀ।
ਟਾਟਾ ਦਾ ਮਟੀਰੀਅਲ ਲੱਗਿਆ ਇਹਦੇ।
ਹਾਂਜੀ, ਆਹ ਦੇਖੋ ਜਿਵੇਂ ਆਪਾਂ ਇਹਦੇ ਵਿੱਚ ਵੀ ਸਾਰੀ 8 ਤੇ 10 ਦੀ ਗੇਜ ਦੇ ਵਿੱਚ ਹੀ ਫਰਸ਼ ਆ ਗਿਆ ਜੀ ਇਹਦਾ ਵੀ।
ਅੱਛਾ ਅੱਛਾ।
ਹਾਂਜੀ, ਇਹਦਾ ਵੀ ਸਾਰਾ ਐਂ ਜਮਾ ਬਕਾਇਦਾ ਪਲੇਟ ਵਾਲਾ ਫਰਸ਼ ਵੱਜਦਾ ਵੀਰ ਜੀ, ਬਿਨਾਂ ਜੋੜ ਵਾਲਾ।
ਬਿਨਾਂ ਜੋੜ ਸਾਰੀ ਕਟਿੰਗ ਹੈ, ਇੱਕ ਬਸ ਇੱਕ ਪੂਰੇ ਦਾ ਪੂਰਾ ਪੀਸ ਹੀ ਤਾਂ ਰਹਿ ਗਿਆ, ਇਹ ਪੀਸ ਤਾਂ ਰਹਿ ਗਿਆ।
ਹਾਂ ਹਾਂ, ਪੀਸ ਹੀ ਤੇ ਰਹਿ ਗਿਆ ਬਾਈ। ਵੈਸੇ ਆਪਾਂ ਸਾਰੀਆਂ ਟਰਾਲੀਆਂ ਦੀ ਧਰਦੇ ਆ ਵੀਰ ਜੀ, ਇਕੱਲੀ ਇਹਦੇ ਨਹੀਂ ਵੀ, ਸਾਰੀਆਂ ਟਰਾਲੀਆਂ ਦੀ ਧਰਦੇ ਆ ਆਪਾਂ।
ਹਾਂ। ਅੱਛਾ, ਇਹ ਪੀਸ ਧਰਤਾ ਪੂਰਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਤੋਂ ਬਿਨਾਂ ਹੋਰ ਤੇਰੇ ਕੋਲੇ ਟਰਾਲੀਆਂ ਟਰੂਲੀਆਂ ਮੈਂ ਸੁਣਿਆ ਬਹੁਤ ਖੜੀਆਂ ਹਨਾ, ਜਿਵੇਂ ਸਬ ਮੰਡੀ 'ਚ ਨਹੀਂ ਸਬਜ਼ੀ ਮੰਡੀ ਸਬਜ਼ੀ ਪਈ ਹੁੰਦੀ ਤੇ ਉਵੇਂ ਭਰਿਆ ਪਿਆ ਹਰ ਤਰ੍ਹਾਂ, ਹਰ ਸਾਈਜ਼ ਹਨਾ, ਹਰ ਵਜਨ ਦੀ ਹਨਾ।
ਟਰਾਲੀਆਂ ਬਹੁਤ ਆ ਵੀਰ ਜੀ, ਬਹੁਤ ਜ਼ਿਆਦਾ ਸਟਾਕ ਆ ਜੀ ਆਪਣਾ। ਹਾਂਜੀ, ਹਰ ਸਾਈਜ਼ ਹਰ ਚੀਜ਼ਾਂ ਖੜੀਆਂ ਵੀਰ ਜੀ। ਤੇ ਆਹ ਦੇਖੋ ਵੀ ਇੱਧਰ ਵੀ ਜਮਾ ਸੇਮ ਵੀਰੇ।
ਅੱਛਾ ਇਧਰ ਲਈ। ਅੱਛਾ,
ਹਾਂ, ਬਹੁਤ ਜ਼ਿਆਦਾ ਮੰਨ ਕੇ ਚੱਲੋ ਵੀਰ ਜੀ।
ਆਹ ਟੈਂਕੀ ਥੋੜੀ ਜਿਹੀ ਵੱਡੀ ਲਾਲ ਦੇ ਉਹ ਕਿ ਉਹਨਾਂ ਨੇ।
ਉਹ ਟੈਂਕੀ ਨਾ ਵੀਰ ਜੀ ਵੱਡੀ ਲਾਉਣ ਦੇ ਕੋਈ ਦਿੱਕਤ ਵਾਲੀ ਗੱਲ ਨਹੀਂ ਸੀ, ਇਹ 100 ਵਜੇ ਲਈ ਚ ਕੋਈ ਪਾਉਣਾ ਨਹੀਂਗਾ ਕੁਛ ਵੀ।
ਅੱਛਾ, ਪਾਉਣਾ ਉਹਨੇ ਕੁਛ ਹੈ ਨਹੀਂ ਹੈ।
ਹਾਂਜੀ
ਬਾਕੀ ਯਾਰ ਬਬਲੀ ਤੂੰ ਗੱਲ ਬਣਾਤੀ, ਟਰਾਲੀ ਮੂੰਹੋਂ ਬੋਲਣ ਲਾਤੀ ਹਨਾ, ਤੇ ਪੰਜਾਬੀ ਗੁਰਮੁਖੀ ਲਿਪੀ ਆ ਗਈ ਇੱਥੇ, ਆਪਦੇ ਕੰਨੀਓਂ ਕੋਈ ਕਸਰ ਨਹੀਂ ਛੱਡੀ ਹਨਾ।
ਹਾਂਜੀ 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 ਹਾਂਜੀ।
ਤੇ ਫਿਰ ਇਹ ਕਿੱਦੇ ਦੀ ਇਹਦੀ ਰਵਾਨਗੀ ਹੈ, ਕਦੋਂ ਇਹਨੂੰ?
ਇਹ ਵੀਰ ਜੀ ਅੱਜ ਹੀ ਜਾਣੀ ਆ, ਆ ਖੜੀ ਆ ਪਿਕਅਪ ਵਾਰ ਕੇ ਆ ਗਏ ਬਾਈ ਜੀ।
ਅੱਛਾ, ਪਿਕਅਪ ਆ ਗਈ ਵਾਪਸ। ਅੱਛਾ, ਅੱਜ ਉੱਥੇ ਅੰਮ੍ਰਿਤਸਰ ਛੱਡਣੀ ਹੈ ਇਹ?
ਹਾਂਜੀ, ਇਹ ਹਾਂਜੀ ਅੰਮ੍ਰਿਤਸਰ ਤੋਂ ਪਰੇ ਜਾਣੀ ਹੈ ਜੀ।
ਅੱਛਾ, ਅੰਮ੍ਰਿਤਸਰ ਤੋਂ ਪਰੇ ਜਾਣੀ ਹੈ ਇਹ।
ਹਾਂਜੀ ਹਾਂਜੀ
ਬਬਲੀ ਇਹਦੀ ਜੇ ਆਪਾਂ ਗੱਲ ਕਰ ਲਈਏ ਮਟੀਰੀਅਲ ਦੀ, ਕਿੰਨੇ ਗੇਜ ਗੂਜ ਵਗੈਰਾ ਇਹ ਹੈਗਾ ਸਿਸਟਮ ਇਹਦਾ?
ਹਾਂਜੀ। ਇਹਦੇ ਵੀਰ ਜੀ ਆਪਾਂ 3 ਸੂਤ ਦੀ ਫੱਟੀ ਲਾਤੀ ਜੀ, 2 ਕਿਲੋ ਵਾਲਾ ਇਹਦੇ ਬੱਤਾ ਲਾਤਾ ਜਿਹੜਾ ਫੁੱਟ ਦੇ ਵਿੱਚ ਬੱਤਾ ਆਉਂਦਾ ਹੈ।
ਅੱਛਾ।
MC ਦੀ ਚਾਸੀ ਤਕਰੀਬਨ ਦੇ ਵਿੱਚ ਆਪਾਂ MC ਵਾਲੀ ਚਾਸੀ ਕੋਈ ਵਰਤਦੇ, ਆਪਾਂ ਹੋਰ ਵੀ ਪੀਸ ਦਿਖਾਵਾਂਗੇ, ਉਹਨਾਂ ਦੇ ਵੀ ਬਹੁਤ ਵੀਰੇ MC piece ਹੀ ਲੱਗੇ ਆ।
ਅੱਛਾ।
ਇਹਦੇ ਜੀ ਸਾਈਡ 10 ਗੇਜ ਲੱਗੀ ਆ, ਥੱਲੇ 8 ਗੇਜ ਲੱਗੀ ਆ।
ਸਾਈਡ ਥੱਲੇ 8 ਗੇਜ ਲੱਗੀ ਹੈ,
ਹਾਂ, ਤਕਰੀਬਨ ਮੈਂ ਸਾਰੀਆਂ ਟਰਾਲੀਆਂ ਦੀ ਇਹ ਵਰਤਦਾ ਸੇਮ ਵੀ ਜਿਹੜਾ ਬਸ ਇਹਦੇ ਐ ਮੰਨ ਕੇ ਚੱਲੋ ਵੀ ਡਿਜ਼ਾਈਨਿੰਗ ਦਾ ਬਹੁਤ ਦਿਨ ਤੇ ਰਾਤ ਦਾ ਫਰਕ ਪੈ ਗਿਆ ਜੀ।
ਸੇਮ ਹੀ ਆ ਗਿਆ ਸਾਰੇ ਦਾ ਸੇਮ ਮਟੀਰੀਅਲ, ਡਿਜ਼ਾਈਨਿੰਗ ਦਾ ਫਰਕ ਪੈ ਗਿਆ।
ਹਾਂਜੀ, ਬਹੁਤ ਜ਼ਿਆਦਾ ਵੀਰ ਜੀ। ਬਾਕੀ ਸਿਰੇ ਊਂ ਵੀ ਚੀਜ਼ਾਂ ਸਾਰੀ ਕੋਈ ਕਿਸੇ ਗੱਲ ਦੀ ਕਮੀ ਨਹੀਂ ਇਹਦੀ, ਸਾਰੀ ਓਕੇ ਦੇ ਵਿੱਚ ਰਿਪੋਰਟ ਆ ਜੀ।
ਅੱਛਾ, ਤੇ ਜੇ ਕਿਸੇ ਬੰਦੇ ਨੇ ਹੋਰ ਬਣਾਉਣੀ ਹੋਵੇ ਇਹ ਆਰਡਰ ਤੇ, ਕਿੱਥੋਂ ਤੱਕ ਦਾ ਬਜਟ ਹੋ ਜਾਊਗਾ ਇਹਦਾ?
ਬਸ ਵੱਡ ਵੱਡ ਉੱਥੇ ਹੀ ਚੱਲੀ ਜਾਂਦਾ ਜੀ।
ਉੱਥੇ ਹੀ ਚੱਲੀ ਜਾਂਦਾ?
ਹਾਂਜੀ।
ਫਿਕਸ ਕਰਤਾ?
ਫਿਕਸ ਕਰਤਾ ਜੀ। ਹੁਣ ਆਪਣੇ ਕੋਲੇ ਵੀਰ ਨੇ ਇੱਕ 14 7 14 7 ਦੀ ਸਾਈ ਆਈ ਹੈ ਇਟਲੀ ਤੋਂ।
ਤੇ ਉਦੋਂ ਬਾਅਦ ਇਟਲੀ ਤੋਂ ਆਈ ਹੈ?
ਹਾਂ, ਉਹ ਇਟਲੀ ਤੇ ਭੇਜਣੀ ਹੈ ਵੀਰ ਜੀ। 14 7 ਦਾ।
ਅੱਛਾ, ਉਹ ਤਾਂ 14 7 ਵੱਡਾ ਹੋ ਜੂ, ਟਰਾਲਾ ਹੀ ਹੋ ਗਿਆ ਉਹ ਤਾਂ ਹਨਾ, ਟਰਾਲਾ ਹੋ ਗਿਆ ਨਾ ਡਬਲ ਟਾਇਰ ਦੇ ਵਿੱਚ।
ਹਾਂ, ਉਹ ਟਰਾਲਾ ਬਣਾ ਕੇ ਭੇਜਣਾ ਜੀ ਡਬਲ ਟਾਇਰ ਦੇ ਵਿੱਚ, 14 7 ਦੇ ਵਿੱਚ ਬਣਾ ਕੇ ਭੇਜਣਾ ਆਪਾਂ।
ਹਾਂ, ਉਹ ਤਾਂ ਫਿਰ ਜਿਵੇਂ ਜਿਵੇਂ ਕਹਿੰਦੇ ਖੰਡ ਪਾਈ ਚੱਲੋਗੇ ਮਿੱਠਾ ਉਵੇਂ ਉਵੇਂ ਹੋਈ ਜਾਊ ਹਨਾ।
ਹਾਂ ਹਾਂ, ਉਵੇਂ ਉਵੇਂ ਮਿੱਠਾ ਪਾਈ। ਹਾਂਜੀ ਹਾਂਜੀ। ਉਹਨਾਂ ਦਾ ਵੀਰ ਜੀ ਆਪਣਾ ਲੋਹੜੀ ਵਾਲੇ ਦਿਨ ਉਹਨਾਂ ਦਾ ਆਰਡਰ ਭੇਜਣਾ ਜੀ।
ਤੇ ਉਦੋਂ ਹਾਂ
ਉਹਨਾਂ ਦੀ ਵੀ ਤਕਰੀਬਨ ਦੋ ਤਿੰਨ, ਹਾਂ, ਰੈਡੀ ਹੋਈ ਜਾਂਦੀ ਹੈ ਵੀਰ ਜੀ ਦੁਕਾਨ ਤੇ, ਤੇ ਹੋਈ ਜਾਂਦੀ ਹੈ ਜੀ ਰੈਡੀ, ਤੇ ਉਹ ਲੋਹੜੀ ਵਾਲੇ ਦਿਨ ਦਾ ਆਰਡਰ ਆ ਜੀ ਉਹਨਾਂ ਦਾ।
ਹੋ ਗਈ ਰੈਡੀ? ਅੱਛਾ, ਹੂੰ, ਉਹ ਲੋਹੜੀ ਵਾਲੇ ਦਿਨ ਦਾ ਆ ਜਾਊਗਾ।
ਹਾਂਜੀ।
A to Z ਟਰਾਲੀਆਂ ਤੇ ਨਾ ਭਰਾ ਆਪਣਾ ਇਹ ਲਾਉਂਦਾ ਟਾਟਾ ਦਾ ਲੋਹਾ, ਬਹੁਤ ਵਧੀਆ ਕੁਆਲਿਟੀ ਦਾ ਲੋਹਾ ਲੱਗਿਆ ਹੁੰਦਾ। ਟਰਾਲੀਆਂ ਦੀ ਗਿਣਤੀ ਕਰੀਏ ਤਾਂ ਗਿਣਤੀ ਘੱਟੋ ਘੱਟ 50 ਤੋਂ 60 ਟਰਾਲੀਆਂ ਹਰ ਵਾਰ ਭਰਾ ਕੋਲੇ ਤਿਆਰ ਹੁੰਦੀਆਂ, ਸਾਰੀਆਂ ਚੰਗੀ ਕੁਆਲਿਟੀ ਦੀਆਂ। ਜੇ ਤੁਸੀਂ ਸਾਈ ਤੇ ਬਣਾਉਣੀ ਹੈ ਤਾਂ ਤਾਂ ਵੀ ਬਣ ਜੂ। ਬਾਕੀ ਸੀਜ਼ਨ ਆ ਜਿਹੜਾ ਉੱਤੇ ਆ ਗਿਆ, ਹੁਣ ਤੁਸੀਂ ਧੜਾ ਧੜ ਟਰਾਲੀਆਂ ਬਾਈ ਤੋਂ ਕਿਵੇਂ ਮਰਜ਼ੀ ਚੱਕ ਸਕਦੇ ਹੋ। ਨੰਬਰ ਹੈ ਆਪਾਂ ਭਰਾ ਦਾ ਵੀਡੀਓ 'ਚ ਛੱਡਾਂਗੇ, ਤੁਸੀਂ ਕਾਲ ਕਰਕੇ ਬੇਸ਼ੱਕ ਆਰਡਰ ਤੇ ਬਣਾ ਲਓ ਤੇ ਬੇਸ਼ੱਕ ਬਣੀਆਂ ਬਣਾਈਆਂ ਲੈ ਲਓ। ਸੇਮ ਪ੍ਰਾਈਜ਼ ਹੁੰਦਾ ਤੇ ਸੇਮ ਮਟੀਰੀਅਲ ਲੱਗਿਆ ਹੁੰਦਾ। ਬਾਕੀ ਭਰਾ ਦਾ ਨੰਬਰ ਵੀਡੀਓ 'ਚ ਛੱਡਤਾ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ।